ਇੱਕ ਨਾ ਆਪਾਂ ਸਾਰਿਆਂ ਨੇ ਕੋਈ ਨਾ ਕੋਈ ਗੱਲ ਸੁਣਾਉਣੀ ਹੈ, ਕੁਝ ਵੀ ਮਾੜੀ ਮੋਟੀ, ਕੋਈ ਹਾਸੇ ਵਾਲੀ ਰੱਖ ਲਓ, ਕੋਈ ਕੁਛ ਵੀ ਕਿਵੇਂ ਵੀ ਰੱਖ ਲਓ, ਸਾਰਿਆਂ ਨੇ ਸੁਣਾਉਣੀ ਹੈ, ਠੀਕ ਹੈ? ਮੈਂ ਸੁਣਾਉਣਾ ਤੁਹਾਨੂੰ ਇੱਕ ਗੱਲ। ਇੱਕ ਨਾ ਰਾਜਾ ਸੀਗਾ, ਜਿਵੇਂ ਹੁਣ ਵੀ ਇੱਕ ਰਾਜਾ ਹੈਗਾ ਹੀ ਆਪਣੇ ਚ, ਡਾਕਟਰ ਗੁਰਪ੍ਰੀਤ ਤੇ ਰਾਹੀ ਦੋ ਰਾਜੇ ਆ, ਆਪਣੀ ਪਰਜਾ ਨੂੰ ਖੁਸ਼ ਕਰਨ ਲਈ ਵਧੀਆ ਕੰਮ ਕਰਿਆ ਇਹਨਾਂ ਨੇ। ਤੇ ਮੰਨ ਕੇ ਚੱਲੋ ਵੀ ਇੱਕ ਰਾਜਾ ਕਹਿੰਦਾ ਵੀ ਆਪਾਂ ਨਾ ਆਪਣੀ ਪਰਜਾ ਨੂੰ ਯਾਰ ਖੁਸ਼ ਕਰਨਾ ਹੈਗਾ। ਇਹ ਧਿਆਨ ਨਾਲ ਸੁਣੋ, ਜਿਹਨੇ ਨਹੀਂ ਸੁਣਨੀ ਭਰਾਵੋ, ਉਹ ਸਮਾਰ ਕੇ ਰੌਲਾ ਪਾ ਲਓ। ਨਹੀਂ ਤੇ ਉਹ ਰਾਜਾ ਕਹਿੰਦਾ ਵੀ ਆਪਾਂ ਆਪਣੀ ਪਰਜਾ ਨੂੰ ਖੁਸ਼ ਕਰਨਾ ਤੇ ਕਿਵੇਂ ਕਰੀਏ? ਇੱਕ ਰਾਜਾ ਸੀ ਡਾਕਟਰ ਸਾਹਿਬ ਤੁਹਾਡੇ ਵਰਗਾ, ਉਹ ਕਹਿੰਦਾ ਆਪਾਂ ਪਰਜਾ ਨੂੰ ਖੁਸ਼ ਕਰਨਾ, ਕਿਵੇਂ ਕਰੀਏ? ਉਹਦੇ ਵਜ਼ੀਰ ਕਹਿੰਦੇ ਵੀ ਐਂ ਕਰ, ਤੂੰ ਦੋ ਘੋੜੇ ਲਿਆ, ਇੱਕ ਚਿੱਟਾ ਤੇ ਇੱਕ ਕਾਲਾ। ਠੀਕ ਹੈ, ਚਿੱਟਾ ਤੇ ਕਾਲਾ ਦੋ ਘੋੜੇ ਲਿਆਂਦੇ ਜੀ ਉਹਨਾਂ ਨੇ, ਤੇ ਇੱਕ ਲਿਆਂਦੇ ਸਿਓ, ਸੇਬ ਕਹਿੰਦੇ ਆਪਾਂ, ਸਿਓ ਲਿਆਂਦੇ ਤੇ ਚਿੱਟਾ ਤੇ ਕਾਲਾ ਘੋੜਾ ਲਿਆਂਦੇ। ਉਹ ਸੱਦ ਲਏ, ਬੰਦੇ ਸੱਦ ਲਏ ਵੀ ਇਹ ਭਾਈ ਦੱਸੋ ਪਰਜਾ ਨੂੰ ਖੁਸ਼ ਕਰਨਾ ਵੀ, ਜਿਵੇਂ ਮੰਨ ਕੇ ਚੱਲੋ ਵੀ ਜਸਵਿੰਦਰ ਸਿੰਘ ਜੀ ਨੂੰ ਸੱਦ ਲਿਆ, ਕਹਿੰਦੇ ਤੁਸੀਂ ਆਓ। ਇਹ ਗੱਲ ਅਖੀਰ ਤੇ ਧਿਆਨ ਨਾਲ ਸੁਣਨ ਵਾਲੀ ਆ। ਉਹ ਕਹਿੰਦੇ ਵੀ ਜਿਹੜਾ ਬੰਦਾ ਜਨਾਨੀ ਤੋਂ ਨਹੀਂ ਡਰਦਾ, ਉਹ ਤਾਂ ਭਾਈ ਸਿਓ ਲੈ ਜੇ, ਤੇ ਜਿਹੜਾ ਡਰਦਾ ਹੈ, ਜਿਹੜਾ ਡਰਦਾ ਉਹ ਘੋੜਾ ਲੈ ਜੇ, ਜਿਹੜਾ ਡਰਦਾ ਉਹ ਸਿਓ ਲੈ ਜੇ, ਜਿਹੜਾ ਨਹੀਂ ਡਰਦਾ ਉਹ ਘੋੜਾ ਲੈ ਜੇ। ਠੀਕ ਹੈ, ਪਹਿਲਾ ਆਇਆ ਬਾਈ, ਉਹ ਕਹਿੰਦਾ ਜੀ ਮੈਂ ਨਹੀਂ ਡਰਦਾ ਕਹਿੰਦਾ।
ਮਾਰਤੇ ਮੇਰੇ ਸਾਲ ਸਾਰੇ।
ਉਹ ਕਹਿੰਦਾ ਭਾਈ ਇਹਨੂੰ ਘੋੜਾ ਦੇ ਦਿਓ। ਉਹਨੂੰ ਘੋੜਾ ਦੇਤਾ। ਘੋੜਾ ਘਰੇ ਲੈ ਗਿਆ ਬਾਈ ਉਹ। ਘਰੇ ਲਿਜਾ ਕੇ ਘੋੜੇ ਨੂੰ ਤੇ ਉਹਦੀ ਜਨਾਨੀ ਕਹਿੰਦੀ ਵੀ ਇਹ ਤੂੰ ਕਾਲਾ ਘੋੜਾ ਲਿਆਇਆ, ਚਿੱਟਾ ਲਿਆਉਣਾ ਸੀ। ਉਹ ਕਹਿੰਦਾ ਇਹ ਬੜੀ ਗੱਲ ਹੈ, ਆਪਾਂ ਚਿੱਟਾ ਲਿਆਉਂਦੇ ਆ। ਜਦੋਂ ਘਰੇ ਵਗ ਗਿਆ ਬਈ ਤੇ ਆਪਣਾ ਰਾਜਾ ਸਾਹਿਬ ਕੋਲੇ ਵਗ ਗਿਆ, ਰਾਜੇ ਨੂੰ ਕਹਿੰਦਾ ਵੀ ਤੂੰ ਮੈਨੂੰ ਚਿੱਟਾ ਘੋੜਾ ਦੇ ਦੇ। ਉਹ ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਮੇਰੀ ਜਨਾਨੀ ਕਹਿੰਦੀ ਵੀ ਕਾਲਾ ਘੋੜਾ ਨਹੀਂ ਲਿਆਉਣਾ ਸੀ। ਉਹ ਕਹਿੰਦਾ ਸਿਓ ਚੱਕ ਤੇ ਘਰੇ ਜਾ, ਸਿਓ ਵਾਲਾ ਹੀ ਆ ਤੂੰ ਤਾਂ। ਉਹ ਤੋਂ ਬਾਅਦ ਬਈ ਕੀ ਹੋਇਆ, ਹੋਰ ਸੱਦ ਲਏ, ਸਾਰੇ ਸਿਓ ਵਾਲੇ ਆ ਗਏ, ਕੋਈ ਸਿਓ ਵਾਲੇ ਤਾਂ ਗੱਲ ਮੁਕਾਓ ਵੀ ਅਖੀਰ ਤੇ ਨਾ ਗੱਲ ਕੀ ਹੋਈ, ਗੱਲ ਮੈਂ ਹੁਣ ਭੁੱਲੀ ਜਾਂਦਾ, ਸਿਆਪਾ ਕਿਹੜਾ ਖੜਾ ਇੱਕ, ਮੈਂ ਟਾਈਮ ਪਾਸ ਕਰੀ ਜਾਂਦਾ। ਸਟੋਰੀ ਬਹੁਤ ਇੰਟਰਸਟਿੰਗ ਹੈ।
ਉਹ ਭਰਾਵਾ, ਚਲੋ ਅੱਗੇ ਚਲੋ, ਅੱਗੇ। ਫੀਲਿੰਗ ਵਾਲੀ ਵੱਡੀ ਲੈ ਗਿਆ ਸੀ।
ਉਸ ਤੋਂ ਬਾਅਦ ਕੀ ਹੋਇਆ ਬਾਈ?
ਫੀਲਿੰਗ ਵਾਲੀ ਵੱਡੀ ਲੈ ਗਿਆ ਸੀ ਰਾਜਾ ਜੀ। ਡਾਕਟਰ ਸਾਹਿਬ, ਡਾਕਟਰ ਸਾਹਿਬ, ਵੱਡਾ ਲੈ ਗਿਆ ਰਾਜਾ ਸਾਹਿਬ ਵਾਲੀ।
ਇੱਕ ਵਾਰੀ ਨਾ ਕੀ ਹੋਇਆ, ਇੱਕ ਬੰਦਾ ਲੀਡਰ ਬਣ ਗਿਆ ਨਵਾਂ ਨਵਾਂ, ਆਪਣੇ ਵੀ ਕਿੰਨੇ ਜਣੇ ਬੈਠੇ ਆ। ਉਹ ਕਹਿੰਦੇ ਵੀ ਐ ਕਰੋ ਜੀ, ਕੱਲ੍ਹ ਨੂੰ ਤੁਸੀਂ ਭਾਸ਼ਣ ਦੇਣਾ ਹੈ, ਭੋਗ ਤੋਂ ਬਾਅਦ ਬੋਲਣਾ ਹੈ। ਉਹ ਕਹਿੰਦਾ ਵੀ ਮੈਂ ਕਰਾਂ ਕੀ, ਵੀ ਮੈਂ ਨਾ ਭੁੱਲ ਜਾਂਦਾ ਜਦੋਂ ਬਾਹਲੇ ਬੰਦੇ ਬੈਠੇ ਹੋਣ। ਉਹ ਕਹਿੰਦੇ ਤੁਸੀਂ ਐਂ ਕਰਿਓ, ਘਰੇ ਗਮਲੇ ਹੁੰਦੇ ਆ, ਗਮਲਿਆਂ ਨਾਲ ਨਾ ਆਪਦੀ ਪ੍ਰੈਕਟਿਸ ਕਰਿਓ, ਵੀ ਗਮਲਿਆਂ ਨੂੰ ਵੇਖ ਵੇਖ ਆਖੀਓ, ਸਤਿਕਾਰਯੋਗ ਭੈਣੋ ਤੇ ਭਰਾਵੋ, ਐਂ ਦੋ ਤਿੰਨ ਵਾਰੀ ਬੋਲਿਓ, ਸਾਰੀ ਰਾਤ ਪ੍ਰੈਕਟਿਸ ਕਰੀ ਗਿਆ।